ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਤੁਸੀਂ ਕਈ ਫਿਲਮਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਪੂਰੇ ਨਾਟਕੀ ਢੰਗ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਚੋਰ ਜਾਂ ਲੁਟੇਰੇ ਪੂਰੀ ਵਿਉਂਤਬੰਦੀ ਕਰਦੇ ਨੇ। ਫਿਲਮਾਂ ਦੇ ਵਿੱਚ ਅਜਿਹਾ ਦਿਖਾਇਆ ਜਾਂਦਾ ਹੈ ਜਿੱਥੇ ਉਹ ਇੱਕ ਵੱਡੇ ਮਿਊਜ਼ੀਅਮ ਨੂੰ ਨਿਸ਼ਾਨਾ ਬਣਾਉਂਦੇ ਨੇ, ਜਿੱਥੇ ਪੂਰੀ ਫੁੱਲ ਸੁਰੱਖਿਆ ਹੁੰਦੀ ਹੈ, ਉਹਦੇ ਬਾਵਜੂਦ ਉੱਥੋਂ ਕੋਈ ਨਾ ਕੋਈ ਹੀਰਾ ਜਾਂ ਕੀਮਤੀ ਚੀਜ਼ ਚੋਰੀ ਕਰਕੇ ਲੈ ਜਾਂਦੇ ਨੇ। ਕਈ ਫਿਲਮਾਂ ਅੰਗਰੇਜ਼ੀ ਦੀਆਂ, ਹਿੰਦੀ ਦੀਆਂ ਉਹਦੇ ਉੱਤੇ ਆਧਾਰਿਤ ਨੇ, ਪਰ ਅਜਿਹੀਆਂ ਘਟਨਾਵਾਂ ਅਸਲ ਦੇ ਵਿੱਚ ਵਾਪਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿੱਛੇ ਜੇ ਪੈਰਿਸ ਦੇ ਇੱਕ ਮਿਊਜ਼ੀਅਮ ਦੇ ਵਿੱਚ ਚੋਰੀ ਹੋਈ ਸੀ, ਜਿੱਥੋਂ ਕੀਮਤੀ ਜਿਹੜੇ ਗਹਿਣੇ ਸੀਗੇ ਉਹ ਚੋਰੀ ਕਰ ਲਏ ਗਏ ਸੀ, ਤੇ ਹੁਣ ਇੱਕ ਚੋਰੀ ਦੀ ਵਾਰਦਾਤ ਹੋਰ ਹੋਈ ਹੈ। ਹਾਲਾਂਕਿ ਕਹਿੰਦੇ ਮਿਊਜ਼ੀਅਮ ਦੇ ਸਟਾਫ ਵੱਲੋਂ ਉਹਨੂੰ ਲੁਕਾ ਕੇ ਰੱਖਿਆ ਗਿਆ, ਉਹਦੀ ਜਾਂਚ ਪੜਤਾਲ ਕੀਤੀ ਗਈ, ਜਦੋਂ ਕੁਝ ਹੱਥ ਨਹੀਂ ਲੱਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਜਨਤਕ ਕਰ ਦਿੱਤਾ ਕਿ ਇੱਥੇ ਚੋਰੀ ਹੋਈ ਹੈ। ਇੱਕ ਹਜ਼ਾਰ ਦੇ ਕਰੀਬ ਕੀਮਤੀ ਜਿਹੜੀਆਂ ਵਸਤਾਂ ਨੇ ਉਸ ਮਿਊਜ਼ੀਅਮ ਦੇ ਵਿੱਚੋਂ ਚੋਰੀ ਹੋਈਆਂ ਨੇ। ਮਿਊਜ਼ੀਅਮ ਹੈ ਕੈਲੀਫੋਰਨੀਆ ਦਾ ਆਕਲੈਂਡ ਮਿਊਜ਼ੀਅਮ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਸੁਰੱਖਿਆ ਵਗੈਰਾ ਵੀ ਕੀਤੀ ਹੋਈ ਹੈ, ਪਰ ਉੱਥੋਂ ਬੇਸ਼ਕੀਮਤੀ ਚੀਜ਼ਾਂ ਜਿਹੜੀਆਂ ਵੀਹਵੀਂ ਸਦੀ ਦੀਆਂ ਦੱਸੀਆਂ ਜਾਂਦੀਆਂ ਨੇ ਉਹ ਚੋਰੀ ਹੋਈਆਂ ਨੇ, ਜਿਹਦੇ ਵਿੱਚ ਕੁਝ ਅਮਰੀਕੀ ਬਾਸਕਟਸ ਨੇ, ਇਸ ਤੋਂ ਇਲਾਵਾ ਕਈ ਧਾਤਾਂ ਦੇ ਬਣੇ ਹੋਏ ਗਹਿਣੇ ਨੇ, ਕੀਮਤੀ ਚੀਜ਼ਾਂ ਨੇ, ਕਈ ਜੇਤੂ ਜਿਹੜੀਆਂ ਟਰੋਫੀਜ਼ ਨੇ, ਮੈਡਲਸ ਨੇ, ਉਹ ਵੀ ਚੋਰੀ ਹੋ ਗਏ ਨੇ। ਹਾਲ ਦੀ ਘੜੀ ਉਹਨਾਂ ਦਾ ਕੁਝ ਨਹੀਂ ਪਤਾ ਲੱਗਿਆ ਕਿ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ, ਜਦਕਿ ਇਹਨਾਂ ਮਿਊਜ਼ੀਅਮਾਂ ਦੇ ਵਿੱਚ ਜਾਂ ਅਜਾਇਬ ਘਰਾਂ ਦੇ ਵਿੱਚ ਸੀਸੀਟੀਵੀ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ, ਪੂਰੀ ਨਿਗਰਾਨੀ ਰਹਿੰਦੀ ਹੈ, ਪੂਰਾ ਤੁਹਾਨੂੰ ਜਾਂਚ ਤੋਂ ਬਾਅਦ ਅੰਦਰ ਜਾਣ ਦਿੱਤਾ ਜਾਂਦਾ। ਪਰ ਇਹ ਕਿਵੇਂ ਚੋਰੀ ਹੋਈਆਂ, ਕਿੱਥੇ ਗਈਆਂ, ਇਹ ਅਜੇ ਤੱਕ ਪਤਾ ਨਹੀਂ ਲੱਗਿਆ। ਹਾਲਾਂਕਿ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਅਜਿਹੇ ਦੁਕਾਨਦਾਰ ਨੇ, ਪੁਰਾਣੇ ਜਿਹੜੇ ਐਂਟੀਕ ਪੀਸ ਵੇਚਦੇ ਨੇ, ਉਹਨਾਂ ਕੋਲੇ ਜੇਕਰ ਅਜਿਹੀ ਕੋਈ ਚੀਜ਼ ਪਹੁੰਚਦੀ ਆ ਤਾਂ ਉਹ ਜ਼ਰੂਰ ਪੁਲਿਸ ਦਾ ਸਾਥ ਦੇਣ, ਕਿਉਂਕਿ ਦੇਸ਼ ਦੀ ਧਰੋਹਰ ਨੇ, ਦੇਸ਼ ਦੀ ਇੱਕ ਸੰਸਕ੍ਰਿਤੀ ਦਾ, ਸੱਭਿਆਚਾਰ ਦਾ ਹਿੱਸਾ ਨੇ ਉਹ ਚੀਜ਼ਾਂ ਜਿਹੜੀਆਂ ਲਾਪਤਾ ਹੋ ਗਈਆਂ ਨੇ। ਇੱਕ ਹਜ਼ਾਰ ਦੇ ਕਰੀਬ ਇਹ ਜਿਹੜੀਆਂ ਚੀਜ਼ਾਂ ਨੇ ਚੋਰੀ ਹੋਈਆਂ ਨੇ ਆਕਲੈਂਡ ਮਿਊਜ਼ੀਅਮ ਦੇ ਵਿੱਚੋਂ, ਜਿਹੜਾ ਕੈਲੀਫੋਰਨੀਆ ਦੇ ਵਿੱਚ ਸਥਿਤ ਹੈ। ਤੇ ਫਿਲਹਾਲ ਇਹਦੇ ਵਿੱਚ ਕਹਿੰਦੇ ਅਠਾਰਵੀਂ ਤੋਂ ਲੈ ਕੇ ਵੀਹਵੀਂ ਸਦੀ ਤੱਕ ਦਾ ਜਿਹੜਾ ਮਟੀਰੀਅਲ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਬੇਸ਼ਕੀਮਤੀ ਤਸਵੀਰਾਂ, ਪੇਂਟਿੰਗਸ, ਹੱਥ ਦੀਆਂ ਬਣੀਆਂ ਹੋਈਆਂ ਕਲਾਕ੍ਰਿਤਾਂ ਜਾਂ ਕਹਿ ਲਈਏ ਕਿ ਕਈ ਡਾਇਰੀਜ਼ ਵਗੈਰਾ ਜਾਂ ਜੋ ਵੀ ਅਜਾਇਬ ਘਰ ਦੇ ਵਿੱਚ ਦੇਸ਼ ਦੇ ਨਾਲ ਸੰਬੰਧਿਤ ਹੁੰਦਾ ਉਹ ਰੱਖਿਆ ਗਿਆ ਸੀਗਾ। ਲੋਕ ਰੋਜ਼ਾਨਾ ਇਸ ਨੂੰ ਦੇਖਣ ਆਉਂਦੇ ਨੇ। ਬੜਾ ਇੱਕ ਸ਼ਾਨਦਾਰ ਇਹ ਮਿਊਜ਼ੀਅਮ ਬਣਿਆ ਹੋਇਆ, ਪਰ ਇਹਦੇ ਵਿੱਚ ਚੋਰੀ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਇਸ ਤੋਂ ਪਹਿਲਾਂ ਪੈਰਿਸ ਦੇ ਇੱਕ ਮਿਊਜ਼ੀਅਮ ਦੇ ਵਿੱਚ ਵੀ, ਜਿਹਨੂੰ ਲੂਵਰ ਮਿਊਜ਼ੀਅਮ ਕਹਿੰਦੇ ਨੇ, ਉਹਦੇ ਵਿੱਚ ਵੀ ਚੋਰੀ ਹੋਈ ਸੀਗੀ, ਜਿੱਥੇ ਧਾਤਾਂ ਦੇ ਜਿਹੜੇ ਬੇਸ਼ਕੀਮਤੀ ਗਹਿਣੇ ਸੀਗੇ, ਜਵਾਹਰਾਤ ਸੀਗੇ, ਹੀਰੇ ਸੀਗੇ, ਉਹ ਚੋਰੀ ਹੋਏ ਸੀ। ਉਹਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਉਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਗਿਆ, ਪਰ ਇਹਦੇ ਬਾਵਜੂਦ ਅਜੇ ਤੱਕ ਜਾਂਚ ਚੱਲ ਰਹੀ ਹੈ। ਤੇ ਹੁਣ ਇਹ ਮਾਮਲਾ ਜਿਹੜਾ ਕੈਲੀਫੋਰਨੀਆ ਤੋਂ ਸਾਹਮਣੇ ਆ ਗਿਆ, ਵਿਕਸਿਤ ਦੇਸ਼ ਤੋਂ ਸਾਹਮਣੇ ਆ ਗਿਆ। ਅਕਸਰ ਆਪਾਂ ਫਿਲਮਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਦੇਖਦੇ ਹਾਂ, ਪਰ ਹੁਣ ਇਹ ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਖਬਰ ਆ ਚੁੱਕੀ ਆ ਤਾਂ ਜਾਂਚ ਹੋਰ ਵੀ ਤੇਜ਼ ਹੋ ਜਾਏਗੀ। ਕਈਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਵੇਗਾ ਤੇ ਅਜੇ ਨਹੀਂ ਪਤਾ ਲੱਗਿਆ ਕਿ ਇਹ ਕੋਈ ਅਧਿਕਾਰੀਆਂ ਦੀ ਅਣਗਹਿਲੀ ਹੋਈ ਹੈ ਜਾਂ ਜਿਹੜੇ ਅੰਦਰ ਸਟਾਫ ਦੀ ਅਣਗਹਿਲੀ ਹੋਈ ਹੈ, ਤਾਂ ਕਿੱਥੇ ਇਹ ਅਣਗਹਿਲੀ ਹੋਈ ਹੈ, ਇਹਦੀ ਅਜੇ ਜਾਂਚ ਚੱਲ ਰਹੀ ਹੈ। ਪਰ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅਜਿਹਾ ਹੋ ਜਾਣਾ, ਇੱਕ ਚੋਰੀ ਹੋ ਜਾਣਾ, ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਸੀ ਜਾਂ ਅਜਾਇਬ ਘਰ ਦੇ ਸਟਾਫ ਦੀ ਕਿੱਥੇ ਜ਼ਿੰਮੇਵਾਰੀ ਸੀ, ਕਿੱਥੇ ਅਣਗਹਿਲੀ ਹੋਈ, ਉਹ ਜਾਂਚ ਦਾ ਵਿਸ਼ਾ ਬਣਿਆ ਹੋਇਆ। ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਮਿਊਜ਼ੀਅਮ ਨੂੰ ਦੇਖਣ ਵਾਸਤੇ ਆਉਂਦੇ ਨੇ, ਕਿਉਂਕਿ ਜਿਹੜੇ ਸੈਲਾਨੀ ਹੁੰਦੇ ਨੇ ਕਿਸੇ ਵੀ ਦੇਸ਼ ਦੀ ਸੰਸਕ੍ਰਿਤੀ ਨੂੰ, ਸੱਭਿਆਚਾਰ ਨੂੰ, ਵਿਰਾਸਤ ਨੂੰ ਜਾਣਨ ਵਾਸਤੇ ਉੱਥੋਂ ਦੇ ਅਜਾਇਬ ਘਰ ਦੇ ਵਿੱਚ ਜ਼ਰੂਰ ਜਾਂਦੇ ਨੇ। ਭਾਰਤ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਅਜਾਇਬ ਘਰ ਬਣੇ ਹੋਏ ਨੇ, ਉੱਥੇ ਵੀ ਪੁਰਾਣੀਆਂ ਰਾਜਿਆਂ ਮਹਾਰਾਜਿਆਂ ਦੀਆਂ ਜਿਹੜੀਆਂ ਚੀਜ਼ਾਂ ਨੇ, ਵਸਤਾਂ ਨੇ, ਉਹਨਾਂ ਨਾਲ ਸੰਬੰਧਿਤ ਉਹ ਸੰਭਾਲ ਕੇ ਰੱਖੀਆਂ ਹੋਈਆਂ ਨੇ, ਪੁਰਾਣੇ ਕਿਲੇ ਨੇ। ਤਾਂ ਇਸ ਮਿਊਜ਼ੀਅਮ ਦੇ ਵਿੱਚ ਵੀ ਸਾਰਾ ਕੁਝ ਰੱਖਿਆ ਹੋਇਆ ਸੀਗਾ ਜਿਹੜਾ ਬੇਸ਼ਕੀਮਤੀ ਸੀ, ਤੇ ਉਹਦੇ ਵਿੱਚੋਂ ਇੱਕ ਹਜ਼ਾਰ ਦੇ ਕਰੀਬ ਜਿਹੜੀਆਂ ਚੀਜ਼ਾਂ ਚੋਰੀ ਹੋਈਆਂ ਨੇ। ਧਾਤ ਦੀ ਸ਼ਾਨਦਾਰ ਕਾਰੀਗਰੀ ਵਾਲੇ ਕੰਮ ਵਾਲੇ ਜਿਹੜੇ ਗਹਿਣੇ ਸੀ ਉਹ ਚੋਰੀ ਹੋਏ ਨੇ, ਕੁਝ ਅਮਰੀਕੀ ਮੂਲ ਦੀਆਂ ਟੋਕਰੀਆਂ, ਬਾਸਕਟਸ ਚੋਰੀ ਹੋਈਆਂ ਨੇ, ਐਥਲੈਟਿਕਸ ਦੀਆਂ ਟਰੋਫੀਆਂ ਤੱਕ ਵੀ ਚੋਰੀ ਹੋਈਆਂ ਨੇ ਤੇ ਅਜੇ ਪਤਾ ਨਹੀਂ ਲੱਗਿਆ ਕਿ ਕੌਣ ਇਹਨੂੰ ਲੈ ਕੇ ਗਿਆ। ਅਕਸਰ ਤੁਸੀਂ ਕਈ ਫਿਲਮਾਂ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਪੂਰੇ ਨਾਟਕੀ ਢੰਗ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਚੋਰ ਜਾਂ ਲੁਟੇਰੇ ਪੂਰੀ ਵਿਉਂਤਬੰਦੀ ਕਰਦੇ ਨੇ, ਫਿਲਮਾਂ ਦੇ ਵਿੱਚ ਅਜਿਹਾ ਦਿਖਾਇਆ ਜਾਂਦਾ ਹੈ, ਜਿੱਥੇ ਉਹ ਇੱਕ ਵੱਡੇ ਮਿਊਜ਼ੀਅਮ ਨੂੰ ਨਿਸ਼ਾਨਾ ਬਣਾਉਂਦੇ ਨੇ, ਜਿੱਥੇ ਪੂਰੀ ਫੁੱਲ ਸੁਰੱਖਿਆ ਹੁੰਦੀ ਹੈ, ਉਹਦੇ ਬਾਵਜੂਦ ਉੱਥੋਂ ਕੋਈ ਨਾ ਕੋਈ ਹੀਰਾ ਜਾਂ ਕੀਮਤੀ ਚੀਜ਼ ਚੋਰੀ ਕਰਕੇ ਲੈ ਜਾਂਦੇ ਨੇ। ਕਈ ਫਿਲਮਾਂ ਅੰਗਰੇਜ਼ੀ ਦੀਆਂ, ਹਿੰਦੀ ਦੀਆਂ ਉਹਦੇ ਉੱਤੇ ਆਧਾਰਿਤ ਨੇ, ਪਰ ਅਜਿਹੀਆਂ ਘਟਨਾਵਾਂ ਅਸਲ ਦੇ ਵਿੱਚ ਵਾਪਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿੱਛੇ ਜੇ ਪੈਰਿਸ ਦੇ ਇੱਕ ਮਿਊਜ਼ੀਅਮ ਦੇ ਵਿੱਚ ਚੋਰੀ ਹੋਈ ਸੀ, ਜਿੱਥੋਂ ਕੀਮਤੀ ਜਿਹੜੇ ਗਹਿਣੇ ਸੀਗੇ ਉਹ ਚੋਰੀ ਕਰ ਲਏ ਗਏ ਸੀ, ਤੇ ਹੁਣ ਇੱਕ ਚੋਰੀ ਦੀ ਵਾਰਦਾਤ ਹੋਰ ਹੋਈ ਹੈ। ਹਾਲਾਂਕਿ ਕਹਿੰਦੇ ਮਿਊਜ਼ੀਅਮ ਦੇ ਸਟਾਫ ਵੱਲੋਂ ਉਹਨੂੰ ਲੁਕਾ ਕੇ ਰੱਖਿਆ ਗਿਆ, ਉਹਦੀ ਜਾਂਚ ਪੜਤਾਲ ਕੀਤੀ ਗਈ, ਜਦੋਂ ਕੁਝ ਹੱਥ ਨਹੀਂ ਲੱਗਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਜਨਤਕ ਕਰ ਦਿੱਤਾ ਕਿ ਇੱਥੇ ਚੋਰੀ ਹੋਈ ਹੈ। ਇੱਕ ਹਜ਼ਾਰ ਦੇ ਕਰੀਬ ਕੀਮਤੀ ਜਿਹੜੀਆਂ ਵਸਤਾਂ ਨੇ ਉਸ ਮਿਊਜ਼ੀਅਮ ਦੇ ਵਿੱਚੋਂ ਚੋਰੀ ਹੋਈਆਂ ਨੇ। ਮਿਊਜ਼ੀਅਮ ਹੈ ਕੈਲੀਫੋਰਨੀਆ ਦਾ ਆਕਲੈਂਡ ਮਿਊਜ਼ੀਅਮ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਸੁਰੱਖਿਆ ਵਗੈਰਾ ਵੀ ਕੀਤੀ ਹੋਈ ਹੈ, ਪਰ ਉੱਥੋਂ ਬੇਸ਼ਕੀਮਤੀ ਚੀਜ਼ਾਂ ਜਿਹੜੀਆਂ ਵੀਹਵੀਂ ਸਦੀ ਦੀਆਂ ਦੱਸੀਆਂ ਜਾਂਦੀਆਂ ਨੇ ਉਹ ਚੋਰੀ ਹੋਈਆਂ ਨੇ, ਜਿਹਦੇ ਵਿੱਚ ਕੁਝ ਅਮਰੀਕੀ ਬਾਸਕਟਸ ਨੇ, ਇਸ ਤੋਂ ਇਲਾਵਾ ਕਈ ਧਾਤਾਂ ਦੇ ਬਣੇ ਹੋਏ ਗਹਿਣੇ ਨੇ, ਕੀਮਤੀ ਚੀਜ਼ਾਂ ਨੇ, ਕਈ ਜੇਤੂ ਜਿਹੜੀਆਂ ਟਰੋਫੀਜ਼ ਨੇ, ਮੈਡਲਸ ਨੇ, ਉਹ ਵੀ ਚੋਰੀ ਹੋ ਗਏ ਨੇ। ਹਾਲ ਦੀ ਘੜੀ ਉਹਨਾਂ ਦਾ ਕੁਝ ਨਹੀਂ ਪਤਾ ਲੱਗਿਆ ਕਿ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ, ਜਦਕਿ ਇਹਨਾਂ ਮਿਊਜ਼ੀਅਮਾਂ ਦੇ ਵਿੱਚ ਜਾਂ ਅਜਾਇਬ ਘਰਾਂ ਦੇ ਵਿੱਚ ਸੀਸੀਟੀਵੀ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ, ਪੂਰੀ ਨਿਗਰਾਨੀ ਰਹਿੰਦੀ ਹੈ, ਪੂਰਾ ਤੁਹਾਨੂੰ ਜਾਂਚ ਤੋਂ ਬਾਅਦ ਅੰਦਰ ਜਾਣ ਦਿੱਤਾ ਜਾਂਦਾ, ਪਰ ਇਹ ਕਿਵੇਂ ਚੋਰੀ ਹੋਈਆਂ, ਕਿੱਥੇ ਗਈਆਂ, ਇਹ ਅਜੇ ਤੱਕ ਪਤਾ ਨਹੀਂ ਲੱਗਿਆ। ਹਾਲਾਂਕਿ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕ ਅਜਿਹੇ ਦੁਕਾਨਦਾਰ ਨੇ, ਪੁਰਾਣੇ ਜਿਹੜੇ ਐਂਟੀਕ ਪੀਸ ਵੇਚਦੇ ਨੇ, ਉਹਨਾਂ ਕੋਲੇ ਜੇਕਰ ਅਜਿਹੀ ਕੋਈ ਚੀਜ਼ ਪਹੁੰਚਦੀ ਆ ਤਾਂ ਉਹ ਜ਼ਰੂਰ ਪੁਲਿਸ ਦਾ ਸਾਥ ਦੇਣ, ਕਿਉਂਕਿ ਦੇਸ਼ ਦੀ ਧਰੋਹਰ ਨੇ, ਦੇਸ਼ ਦੀ ਇੱਕ ਸੰਸਕ੍ਰਿਤੀ ਦਾ, ਸੱਭਿਆਚਾਰ ਦਾ ਹਿੱਸਾ ਨੇ ਉਹ ਚੀਜ਼ਾਂ ਜਿਹੜੀਆਂ ਲਾਪਤਾ ਹੋ ਗਈਆਂ ਨੇ। ਇੱਕ ਹਜ਼ਾਰ ਦੇ ਕਰੀਬ ਇਹ ਜਿਹੜੀਆਂ ਚੀਜ਼ਾਂ ਨੇ ਚੋਰੀ ਹੋਈਆਂ ਨੇ ਆਕਲੈਂਡ ਮਿਊਜ਼ੀਅਮ ਦੇ ਵਿੱਚੋਂ, ਜਿਹੜਾ ਕੈਲੀਫੋਰਨੀਆ ਦੇ ਵਿੱਚ ਸਥਿਤ ਹੈ। ਤੇ ਫਿਲਹਾਲ ਇਹਦੇ ਵਿੱਚ ਕਹਿੰਦੇ ਅਠਾਰਵੀਂ ਤੋਂ ਲੈ ਕੇ ਵੀਹਵੀਂ ਸਦੀ ਤੱਕ ਦਾ ਜਿਹੜਾ ਮਟੀਰੀਅਲ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਬੇਸ਼ਕੀਮਤੀ ਤਸਵੀਰਾਂ, ਪੇਂਟਿੰਗਸ, ਹੱਥ ਦੀਆਂ ਬਣੀਆਂ ਹੋਈਆਂ ਕਲਾਕ੍ਰਿਤਾਂ ਜਾਂ ਕਹਿ ਲਈਏ ਕਿ ਕਈ ਡਾਇਰੀਜ਼ ਵਗੈਰਾ ਜਾਂ ਜੋ ਵੀ ਅਜਾਇਬ ਘਰ ਦੇ ਵਿੱਚ ਦੇਸ਼ ਦੇ ਨਾਲ ਸੰਬੰਧਿਤ ਹੁੰਦਾ ਉਹ ਰੱਖਿਆ ਗਿਆ ਸੀਗਾ। ਲੋਕ ਰੋਜ਼ਾਨਾ ਇਸ ਨੂੰ ਦੇਖਣ ਆਉਂਦੇ ਨੇ। ਬੜਾ ਇੱਕ ਸ਼ਾਨਦਾਰ ਇਹ ਮਿਊਜ਼ੀਅਮ ਬਣਿਆ ਹੋਇਆ, ਪਰ ਇਹਦੇ ਵਿੱਚ ਚੋਰੀ ਹੋਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਇਸ ਤੋਂ ਪਹਿਲਾਂ Paris ਦੇ ਇੱਕ ਮਿਊਜ਼ੀਅਮ ਦੇ ਵਿੱਚ ਵੀ, ਜਿਹਨੂੰ ਲੂਵਰ ਮਿਊਜ਼ੀਅਮ ਕਹਿੰਦੇ ਨੇ, ਉਹਦੇ ਵਿੱਚ ਵੀ ਚੋਰੀ ਹੋਈ ਸੀਗੀ, ਜਿੱਥੇ ਧਾਤਾਂ ਦੇ ਜਿਹੜੇ ਬੇਸ਼ਕੀਮਤੀ ਗਹਿਣੇ ਸੀਗੇ, ਜਵਾਹਰਾਤ ਸੀਗੇ, ਹੀਰੇ ਸੀਗੇ, ਉਹ ਚੋਰੀ ਹੋਏ ਸੀ। ਉਹਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਉਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਗਿਆ, ਪਰ ਇਹਦੇ ਬਾਵਜੂਦ ਅਜੇ ਤੱਕ ਜਾਂਚ ਚੱਲ ਰਹੀ ਹੈ। ਤੇ ਹੁਣ ਇਹ ਮਾਮਲਾ ਜਿਹੜਾ ਕੈਲੀਫੋਰਨੀਆ ਤੋਂ ਸਾਹਮਣੇ ਆ ਗਿਆ, ਵਿਕਸਿਤ ਦੇਸ਼ ਤੋਂ ਸਾਹਮਣੇ ਆ ਗਿਆ। ਅਕਸਰ ਆਪਾਂ ਫਿਲਮਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਦੇਖਦੇ ਹਾਂ, ਪਰ ਹੁਣ ਇਹ ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਖਬਰ ਆ ਚੁੱਕੀ ਆ, ਤਾਂ ਜਾਂਚ ਹੋਰ ਵੀ ਤੇਜ਼ ਹੋ ਜਾਏਗੀ। ਕਈਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾਵੇਗਾ ਤੇ ਅਜੇ ਨਹੀਂ ਪਤਾ ਲੱਗਿਆ ਕਿ ਇਹ ਕੋਈ ਅਧਿਕਾਰੀਆਂ ਦੀ ਅਣਗਹਿਲੀ ਹੋਈ ਹੈ ਜਾਂ ਜਿਹੜੇ ਅੰਦਰ ਸਟਾਫ ਦੀ ਅਣਗਹਿਲੀ ਹੋਈ ਹੈ, ਤਾਂ ਕਿੱਥੇ ਇਹ ਅਣਗਹਿਲੀ ਹੋਈ ਹੈ, ਇਹਦੀ ਅਜੇ ਜਾਂਚ ਚੱਲ ਰਹੀ ਹੈ। ਪਰ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅਜਿਹਾ ਹੋ ਜਾਣਾ, ਇੱਕ ਚੋਰੀ ਹੋ ਜਾਣਾ, ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਬਣਦੀ ਸੀ ਜਾਂ ਅਜਾਇਬ ਘਰ ਦੇ ਸਟਾਫ ਦੀ ਕਿੱਥੇ ਜ਼ਿੰਮੇਵਾਰੀ ਸੀ, ਕਿੱਥੇ ਅਣਗਹਿਲੀ ਹੋਈ, ਉਹ ਜਾਂਚ ਦਾ ਵਿਸ਼ਾ ਬਣਿਆ ਹੋਇਆ। ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਮਿਊਜ਼ੀਅਮ ਨੂੰ ਦੇਖਣ ਵਾਸਤੇ ਆਉਂਦੇ ਨੇ, ਕਿਉਂਕਿ ਜਿਹੜੇ ਸੈਲਾਨੀ ਹੁੰਦੇ ਨੇ ਕਿਸੇ ਵੀ ਦੇਸ਼ ਦੀ ਸੰਸਕ੍ਰਿਤੀ ਨੂੰ, ਸੱਭਿਆਚਾਰ ਨੂੰ, ਵਿਰਾਸਤ ਨੂੰ ਜਾਣਨ ਵਾਸਤੇ ਉੱਥੋਂ ਦੇ ਅਜਾਇਬ ਘਰ ਦੇ ਵਿੱਚ ਜ਼ਰੂਰ ਜਾਂਦੇ ਨੇ। ਭਾਰਤ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਅਜਾਇਬ ਘਰ ਬਣੇ ਹੋਏ ਨੇ, ਉੱਥੇ ਵੀ ਪੁਰਾਣੀਆਂ ਰਾਜਿਆਂ ਮਹਾਰਾਜਿਆਂ ਦੀਆਂ ਜਿਹੜੀਆਂ ਚੀਜ਼ਾਂ ਨੇ, ਵਸਤਾਂ ਨੇ, ਉਹਨਾਂ ਨਾਲ ਸੰਬੰਧਿਤ ਉਹ ਸੰਭਾਲ ਕੇ ਰੱਖੀਆਂ ਹੋਈਆਂ ਨੇ, ਪੁਰਾਣੇ ਕਿਲੇ ਨੇ। ਤਾਂ ਇਸ ਮਿਊਜ਼ੀਅਮ ਦੇ ਵਿੱਚ ਵੀ ਸਾਰਾ ਕੁਝ ਰੱਖਿਆ ਹੋਇਆ ਸੀਗਾ ਜਿਹੜਾ ਬੇਸ਼ਕੀਮਤੀ ਸੀ, ਤੇ ਉਹਦੇ ਵਿੱਚੋਂ ਇੱਕ ਹਜ਼ਾਰ ਦੇ ਕਰੀਬ ਜਿਹੜੀਆਂ ਚੀਜ਼ਾਂ ਚੋਰੀ ਹੋਈਆਂ ਨੇ। ਧਾਤ ਦੀ ਸ਼ਾਨਦਾਰ ਕਾਰੀਗਰੀ ਵਾਲੇ ਕੰਮ ਵਾਲੇ ਜਿਹੜੇ ਗਹਿਣੇ ਸੀ ਉਹ ਚੋਰੀ ਹੋਏ ਨੇ, ਕੁਝ ਅਮਰੀਕੀ ਮੂਲ ਦੀਆਂ ਟੋਕਰੀਆਂ, ਬਾਸਕਟਸ ਚੋਰੀ ਹੋਈਆਂ ਨੇ, ਐਥਲੈਟਿਕਸ ਦੀਆਂ ਟਰੋਫੀਆਂ ਤੱਕ ਵੀ ਚੋਰੀ ਹੋਈਆਂ ਨੇ ਤੇ ਅਜੇ ਪਤਾ ਨਹੀਂ ਲੱਗਿਆ ਕਿ ਕੌਣ ਇਹਨੂੰ ਲੈ ਕੇ ਗਿਆ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।